ਮਾਘੀ ਦੀ ਸੰਗਰਾਂਦ ਦਿਹਾੜੇ ਤੇ ਗੁਰਦੁਆਰਾ ਸਾਹਿਬ ਤੋਂ ਵਾਪਸ ਘਰ ਪਰਤ ਰਹੀ ਇੱਕ ਸੱਠ ਸਾਲਾਂ ਬਜ਼ੁਰਗ ਔਰਤ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੁਰਘਟਨਾ ਬਟਾਲਾ ਦੇ ਗੁਰਦਾਸਪੁਰ ਰੋਡ ਦੀ ਹੈ, ਜਿੱਥੇ ਕਿ ਮ੍ਰਿਤਕਾ ਦੀ ਪਹਿਚਾਣ ਦਵਿੰਦਰ ਕੌਰ, ਜਿਹਦੀ ਉਮਰ ਸੱਠ ਸਾਲ ਹੈ, ਵਜੋਂ ਸ਼ਾਂਤੀ ਨਗਰ ਵਜੋਂ ਹੋਈ ਹੈ। ਉੱਥੇ ਹੀ ਸਥਾਨਕ ਲੋਕਾਂ ਨੇ ਦੱਸਿਆ ਕਿ ਤੇਜ਼ ਰਫ਼ਤਾਰ ਵਾਹਨ ਪੈਦਲ ਜਾ ਰਹੀ ਔਰਤ ਨੂੰ ਫੇਟ ਮਾਰ ਕੇ ਫਰਾਰ ਹੋ ਗਿਆ। ਉੱਥੇ ਹੀ ਦਵਿੰਦਰ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮਾਮਲੇ ਦੀ ਸੂਚਨਾ ਜਦੋਂ ਪੁਲਿਸ ਨੂੰ ਦਿੱਤੀ ਹੈ ਤਾਂ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਪੁਲਿਸ ਜਾਂਚ ਅਧਿਕਾਰੀ ਅਸ਼ੋਕ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਜਲਦੀ ਹੀ ਅਣਪਛਾਤੇ ਵਾਹਨ ਤੇ ਉਸਦੇ ਚਾਲਕ ਨੂੰ ਕਾਬੂ ਕਰ ਲਿਆ ਜਾਵੇਗਾ। ਤੋ ਦੇਖੋ ਕਿਵੇਂ ਦਰਦਨਾਕ ਮੌਤ ਇਸ ਸੱਠ ਸਾਲਾ ਬਜ਼ੁਰਗ ਔਰਤ ਨੂੰ ਮਿਲੀ ਹੈ। ਕੀ ਪਤਾ ਸੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਉਸ ਨੂੰ ਹੀ ਮੌਤ ਹੋ ਜਾਣੀ ਹੈ, ਕਿਉਂਕਿ ਰੋਡ ਦੇ ਉੱਤੇ ਰੋਜ਼ਾਨਾ ਹੀ ਇਸ ਤਰੀਕੇ ਨਾਲ ਤੇਜ਼ ਰਫ਼ਤਾਰੀ ਵਾਹਨ ਸੜਕ ਹਾਦਸੇ ਕਰਦੇ ਨੇ, ਜਿੱਥੇ ਕਿ ਬਟਾਲਾ ਦੇ ਵਿੱਚ ਵੀ ਇਹ ਹਾਦਸਾ ਵਾਪਰਿਆ। ਤੁਸੀਂ ਦੇਖੋ ਕਿਵੇਂ ਹੁਣ ਮੌਕੇ ਤੇ ਸਥਾਨਕ ਲੋਕ ਤੇ ਨਾਲ ਪਰਿਵਾਰਕ ਮੈਂਬਰ ਇਕੱਠੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਸਿੱਧੇ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ ਤਾਂ ਕਿ ਉਸ ਤੇਜ਼ ਰਫ਼ਤਾਰ ਵਾਹਨ ਨੂੰ ਫੜਿਆ ਜਾ ਸਕੇ ਤੇ ਉਸਦੇ ਮਾਲਕ ਨੂੰ ਫੜਿਆ ਜਾ ਸਕੇ। ਤੁਸੀਂ ਦੇਖੋ ਕਿ ਹੁਣ ਉਸ ਬਜ਼ੁਰਗ ਔਰਤ ਦੀ ਲਾਸ਼ ਨੂੰ ਪੋਸਟਮਾਰਟਮ ਲਈ ਅ, ਹਸਪਤਾਲ ਵਿੱਚ ਭੇਜਿਆ ਜਾ ਰਿਹਾ ਹੈ। ਤੁਸੀਂ ਦੇਖੋ, ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਮੌਕੇ ਤੇ ਜਿਹੜੀਆਂ ਉਸ ਬਜ਼ੁਰਗ ਔਰਤ ਦੀਆਂ ਤਸਵੀਰਾਂ ਤੁਹਾਨੂੰ ਨਹੀਂ ਦਿਖਾ ਸਕਦੇ ਕੈਮਰੇ ਰਾਹੀਂ, ਕਿਉਂਕਿ ਬਹੁਤ ਦਰਦਨਾਕ ਤਸਵੀਰਾਂ ਨੇ ਜਿਸ ਤਰੀਕੇ ਨਾਲ ਉਸਦੀ ਮੌਤ ਹੋਈ ਹੈ। ਪਰ ਇਹ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਰੋਡ ਦੀ, ਜਿੱਥੇ ਕਿ ਉਸ ਬਜ਼ੁਰਗ ਔਰਤ ਨੂੰ ਇੱਕ ਤੇਜ਼ ਰਫ਼ਤਾਰ ਵਾਹਨ ਟੱਕਰ ਮਾਰ ਕੇ ਚਲਾ ਗਿਆ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਲੋਕ ਸਹਿਮੇ ਹੋਏ ਨੇ, ਪਰਿਵਾਰਕ ਮੈਂਬਰ ਅ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੂੰ ਕੀ ਪਤਾ ਸੀ ਕਿ ਗੁਰਦੁਆਰਾ ਸਾਹਿਬ ਤੋਂ ਵਾਪਸ ਪਰਤਦੇ ਮੌਤ ਉਹਨਾਂ ਦਾ ਰੋਡ ਦੇ ਉੱਤੇ ਇੰਤਜ਼ਾਰ ਕਰ ਰਹੀ ਹੈ। ਤਾਂ ਹਮੇਸ਼ਾ ਤੁਸੀਂ ਵੀ ਜਦੋਂ ਰੋਡ ਦੇ ਉੱਤੇ ਜਾਂਦੇ ਹੋ, ਜ਼ਰੂਰ ਧਿਆਨ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਕਈ ਵਾਰ ਤੇਜ਼ ਰਫ਼ਤਾਰੀ ਵਾਹਨ ਇਸ ਤਰੀਕੇ ਦੇ ਹਾਦਸੇ ਕਰ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਕਈ ਲੋਕਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ। ਇਸ ਨੂੰ ਲੈ ਕੇ ਜਾਂਚ ਅਧਿਕਾਰੀ ਤੇ ਮੌਕੇ ਤੇ ਪਹੁੰਚੇ ਲੋਕਾਂ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਇਹ ਗੁਰੂ ਨਾਨਕ ਨਗਰ ਭੁੱਲਰ ਰੋਡ, ਗੁਰੂ ਨਾਨਕ ਸਕੂਲ ਲਾਗੇ, ਗੁਰੂ ਨਾਨਕ ਸਕੂਲ ਲਾਗੇ ਜੀ।
ਗੁਰੂ ਨਾਨਕ ਸਕੂਲ ਅੱਗੇ ਜੀ।
ਕੀ ਗੱਲ ਹੋਈ ਜੀ?
ਇਹ ਗੱਡੀ ਕ- ਕਾਰ ਵਾਲਾ ਮਾਰ ਕੇ ਸੁੱਟ ਗਿਆ ਜੀ।
ਇਹ ਕਾਰ ਵਾਲਾ ਕੋਈ ਮਾਰ ਕੇ ਸੁੱਟ ਗਿਆ ਪਤਾ ਨਹੀਂ।
ਕਿਸੇ ਨੇ ਵੇਖਿਆ ਥੋੜੀ ਆ।
ਹਾਂਜੀ ਹਾਂਜੀ।
ਫੋਨ ਨਹੀਂ ਪਤਾ ਲੱਗਾ।
ਇਹ ਟੈਂਕੀ ਲਾਗੋਂ ਘਰ ਕਹਿੰਦੇ ਜੀ ਇਹਨਾਂ ਦਾ, ਕੈਂਪ 'ਚ ਟੈਂਕੀ ਲੱਗੇ।
ਕੋਈ ਪਛਾਣ ਕਰ ਗਿਆ ਲੇਕਿਨ ਪਛਾਣ ਕਰ ਗਿਆ, ਲੇਕਿਨ ਉਹ ਗਏ ਨੇ ਉਹਨਾਂ ਦੇ ਘਰ ਬੁਲਾਉਣ।
ਸ਼ਾਂਤੀ ਨਗਰ, ਸ਼ਾਂਤੀ ਨਗਰ ਟੈਂਕੀ।
ਤੇ ਕਾਫੀ ਚਿਰ ਤੋਂ ਕੋਈ ਅਹ, ਮੁਲਾਜ਼ਮ ਵੀ ਇੱਥੇ ਹੁਣ ਆਏ ਨੇ। ਇਹਨੇ ਚਿਰ ਦੀ ਇਕੱਲੀ ਇੱਥੇ ਪਈ ਦੀ ਆ, ਮੁੰਡਿਆਂ ਨੂੰ ਕਾਊਂਟਰ ਕਾਊਂਟਰ ਰੱਖ ਕੇ ਸਾਈਡ ਕੀਤੀ ਹੈ। ਵਾ ਕਾਫੀ ਹਾਦਸਾ ਹੋਇਆ ਇੱਥੇ, ਲੈ ਕੇ ਕਾਰ ਵਾਲਾ ਖਲੋਤਾ ਨਹੀਂ, ਉਹ ਨਿਕਲ ਗਿਆ ਵਾ।
ਇਹ ਸਰ ਗੁਰੂ ਨਾਨਕ ਨ- ਅਹ ਤੇ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਗੁਰਦਾਸਪੁਰ ਰੋਡ ਤੇ ਆ ਜੀ। ਇੱਥੇ ਤੇ ਲੇਡੀਜ਼ ਨੇ ਤੇ ਦਵਿੰਦਰ ਕੌਰ, ਵਾਈਫ ਆਫ ਲੇਟ ਤੇ ਚਰਨਜੀਤ ਸਿੰਘ, ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ। ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਬੱਸ ਸਟੈਂਡ ਵੱਲੋਂ ਨਾਮਲੂਮ ਤੇ ਵਹੀਕਲ ਆਇਆ ਜੀ, ਜਿਹਦੇ ਨਾਲ ਤੇ ਵਹੀਕਲ ਨੇ ਫੇਟ ਮਾਰੀ ਇਹਨਾਂ ਨੂੰ ਜੀ, ਉਸ ਨਾਲ ਇਹਦੀ ਇਹਨੇ- ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ।
ਕਿੰਨਾ ਕੁ ਸਮਾਂ ਦੱਸਿਆ ਜਾ ਰਿਹਾ?
ਇਹ ਤੇ ਸੱਤ ਵਜੇ ਦੀ ਗੱਲ ਹੈ ਸਵੇਰੇ ਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋ ਤੇ ਕਾਨੂੰਨੀ ਕਾਰਵਾਈ ਆ ਉਹ ਤੇ ਕੀਤੀ ਜਾਊਗੀ।
ਕੋਈ ਫੁਟੇਜ ਸਾਹਮਣੇ ਆਈ?
ਫੁਟੇਜ ਸਾਰਾ ਜੇ ਤੇ ਦੁਕਾਨਾਂ ਤੇ ਬੰਦ ਨੇ ਜੀ, ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊ।
ਗੱਡੀ ਦੀ ਅਸੈਸਰੀ ਵੀ ਇੱਥੇ ਟੁੱਟੀ ਨਜ਼ਰ ਆਈ ਹੈ ਜਿਹੜੀ।
ਜੀ ਜੀ ਉਹ ਸਰ ਤੇ ਕ- ਹਾਂਜੀ, ਉਹ ਸਰ ਕੀ ਟਰੇਸ ਕਰ ਰਹੇ ਆ ਜੇ, ਫਿਰ ਟਰੇਸ ਤੋਂ ਬਾਅਦ ਕਰਾਂ।
ਕਿਹੜੀ ਕਿਹੜਾ ਵਾਹਨ ਲੱਗਦਾ ਜੀ ਉਹ?